amritsar ਦੇ ਬਟਾਲਾ ਰੋਡ ਟੰਡਨ ਨਗਰ ਇਲਾਕੇ ਤੋਂ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਦੇਰ ਰਾਤ ਦੋ ਨੌਜਵਾਨਾਂ ਦੇ ਵੱਲੋਂ ਇੱਕ ਸੈਲੂਨ ਤੇ ਹਮਲਾ ਕੀਤਾ ਗਿਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਕਿ ਉਹ ਇਸ ਜਗ੍ਹਾ ਤੇ ਸੈਲੂਨ ਦਾ ਕੰਮ ਕਰਦੇ ਨੇ ਤੇ ਦੋ ਨੌਜਵਾਨ ਜੋ ਕਿ ਐਕਟੀਵਾ ਤੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਦੇਰ ਰਾਤ ਸਾਡੀ ਦੁਕਾਨ ਤੇ ਹਮਲਾ ਕੀਤਾ ਗਿਆ। ਦੁਕਾਨ ਤੇ ਕੰਮ ਕਰਨ ਵਾਲੇ ਨੌਜਵਾਨ ਨੇ ਦੱਸਿਆ ਕਿ ਉਹ ਕਾਫੀ ਦੇਰ ਤੋਂ ਦੁਕਾਨ ਦੇ ਆਲੇ ਦੁਆਲੇ ਘੁੰਮ ਰਹੇ ਸਨ ਤੇ ਜਦੋਂ ਅਸੀਂ ਦੁਕਾਨ ਬੰਦ ਕਰਨ ਲੱਗੇ ਤਾਂ ਉਹਨਾਂ ਦੇ ਵੱਲੋਂ ਸਾਡੇ ਤੇ ਹਮਲਾ ਕਰ ਦਿੱਤਾ ਗਿਆ। ਦੁਕਾਨਦਾਰ ਨੇ ਕਿਹਾ ਹੈ ਕਿ ਅਸੀਂ ਉਹਨਾਂ ਨੂੰ ਨਹੀਂ ਜਾਣਦੇ, ਬਾਕੀ ਇਸ ਦੀ ਸੂਚਨਾ ਅਸੀਂ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤੀ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਰਿਸ਼ਤੇ ਦੇ ਗੋਤਰ ਹੈ ਜੀ।
ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਭਾਜੀ, ਦੱਸੋ।
ਭਾਈ, ਦੋ ਮੁੰਡੇ ਐਕਟੀਵਾ 'ਤੇ ਇੱਥੇ ਘੁੰਮਦੇ ਫਿਰਦੇ ਪਏ ਸੀ। ਮੈਂ ਸਬਜ਼ੀ ਲੈ ਕੇ ਆਇਆ ਵੈਸੇ ਅਤੇ ਮੈਂ ਉਹਨਾਂ ਨੂੰ, ਮੈਨੂੰ ਲੱਗਣ ਨਹੀਂ ਦਿਆ ਸੀ ਕਿ ਇਹ ਕੋਈ ਤਾਰ ਦੇ ਵਿੱਚ ਹੈਗੇ ਆ।
ਹਾਂਜੀ।
ਅਤੇ ਮੈਂ ਵੈਸੇ ਮੈਂ ਕਿਹਾ, ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੂ ਕੁਮਾਰ ਨੂੰ, ਕਿ ਮੈਂ ਕਿਹਾ ਇੱਦਾਂ ਇਸ ਤਰ੍ਹਾਂ ਦੋ ਮੁੰਡੇ ਘੁੰਮਣ ਦੇ ਐਕਟੀਵਾ 'ਤੇ। ਅਤੇ ਮੈਂ ਕਿਹਾ ਚਲੋ, ਮੈਂ ਕਿਹਾ ਇੱਦਾਂ ਨਾ ਉਹ ਸ਼ਾਇਦ ਮੈਨੂੰ ਲੱਗਦਾ ਕੋਈ ਤਾਰ ਦੇ ਵਿੱਚ ਹੈਗੇ ਆ।
ਹੂੰ
ਅਤੇ ਮੈਂ ਕਿਹਾ ਸ਼ਾਇਦ ਮੈਂ ਲੋਕ ਕਰ ਲਈਏ ਆਪਾਂ।
ਹੂੰ
ਉਹ ਕਹਿੰਦੇ ਲੋਕ ਕਰ ਲਓ। ਮੈਂ ਲੋਕ ਕੀਤਾ ਹੀ ਆ, ਨਾਲੇ 2 ਮਿੰਟ ਬੈਠਾ ਹੀ ਆ ਅਤੇ ਨਾਲ ਹੀ ਇੱਟਾਂ ਚੱਲ ਪਿਆ ਮੇਰੇ।
ਕੋਈ ਬੰਦੇ ਦੀ ਪਛਾਣ ਹੋਈ ਹੈ? ਕੋਈ ਬੰਦੇ ਸੀ?
ਨਾ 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 ਨਾ, ਇੱਦਾਂ ਦੀ ਕੋਈ
ਕੋਈ ਤੁਹਾਡੀ ਪੁਰਾਣੀ ਰੰਜਿਸ਼ ਵਗੈਰਾ ਕਿਸੇ ਨਾਲ ਹੋਵੇ, ਪਤਾ ਕੁਛ?
ਨਹੀਂ। ਅੱਜ ਤੱਕ ਤਾਂ ਆਪਾਂ ਜਿੰਨਾ ਵੀ ਕੰਮ ਕੀਤਾ, ਚੁੱਪ ਚਪੀਤੇ ਕੰਮ ਕਰਦੇ, ਨਾਲ ਘਰੇ ਚੱਲ ਜਾਂਦੇ, ਰੋਟੀ ਪਾਣੀ ਖਾ।
ਤੁਹਾਡਾ ਕੰਮ ਕਾਹਦਾ ਹੈਗਾ ਜੀ?
ਸਲੂਨ ਦਾ ਜੀ ਆਪਣਾ ਕੰਮ।
ਇਹ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ?
ਆਪਣੇ vijaynagar ਹੈਗੇ ਆ, amritsar.
ਮੌਕੇ ਤੇ ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ, ਹੁਣੇ।
ਕੋਈ ਪੁਲਿਸ ਅਫਸਰ ਆਇਆ ਕੋਈ ਜਾਂਚ ਦੇ?
vijaynagar ਟੰਡਾ ਨਗਰ ਚੌਕ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ, 5 ਨੰਬਰ ਗਲੀ ਦੇ ਲਾਗੇ।
ਹਾਂਜੀ। ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਮੌਕੇ 'ਤੇ ਆਈ ਹੈ, ਵੀਡੀਓ ਬਣਾ ਕੇ ਚੱਲ ਗਏ ਆ। ਉਹ ਕਹਿੰਦੇ ਰਿਪੋਰਟ ਕਰ ਦਿਓ, ਹੁਣੇ ਰਿਪੋਰਟ ਲਿਖਾਉਣ ਗਏ ਆ ਮਾਲਕ।
ਹੁਣ ਠੀਕ, ਹੁਣ ਕੀ ਮੰਗ ਕੀ ਕਰਦੇ ਜੀ ਜਿਹੜੇ ਬੰਦੇ ਨੇ?
ਸਾਨੂੰ ਸਿਰਫ ਇਹ ਹੈ ਕਿ ਸਾਨੂੰ ਸਾਬਿਤ ਕਰੇ ਕਿ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀਜ਼ ਕੀਤੀ ਹੈ।
ਠੀਕ, ਕਿੰਨੀ ਕੁ ਉਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਛ?
ਸਰ, ਇੱਦਾਂ ਕੋਈ ਹੈ ਨਹੀਂ, ਥੋੜ੍ਹੇ ਹੈ ਮੈਂ ਕਿ ਹੈਲਦੀ ਸੀ, ਮੋਟੇ ਜਵਾਨ ਸੀ।
ਕਿ ਬੰਦੇ ਇਹ?
ਆਪਣੇ ਹੈਲਦੀ ਸੀ ਬੰਦੇ, ਐਕਟੀਵਾ 'ਤੇ ਹੈਗੇ, ਵਾਈਟ ਐਕਟੀਵਾ 'ਤੇ। ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਹੋਈ ਸੀ ਕਿ ਪਤਾ ਨਾ ਲੱਗੇ ਨਾ ਕਿ ਕੌਣ ਆ।
ਠੀਕ। ਕੋਈ ਲਾਗੇ ਸ਼ਾਗੇ ਕੋਈ ਕੈਮਰਾ ਵਗੈਰਾ ਲੱਗਾ ਕੋਈ?
ਕੈਮਰਾ ਦੋ ਤਿੰਨ ਇੱਧਰ ਸ਼ਾਇਦ ਲੱਗੇ ਹੋਣੇ ਆ ਗਲੀ ਦੇ ਅੱਗੇ, ਦੋ ਤਿੰਨ ਗਲੀਆਂ ਹੈਗੀਆਂ, ਉਹਨਾਂ ਲਾਗੇ ਕੈਮਰੇ ਲੱਗੇ ਹੋਏ ਵੈਸੇ।
ਓਕੇ।
amritsar ਦੇ ਬਟਾਲਾ ਰੋਡ ਟੰਡਨ ਨਗਰ ਇਲਾਕੇ ਤੋਂ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਦੇਰ ਰਾਤ ਦੋ ਨੌਜਵਾਨਾਂ ਦੇ ਵੱਲੋਂ ਇੱਕ ਸੈਲੂਨ ਤੇ ਹਮਲਾ ਕੀਤਾ ਗਿਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਕਿ ਉਹ ਇਸ ਜਗ੍ਹਾ ਤੇ ਸੈਲੂਨ ਦਾ ਕੰਮ ਕਰਦੇ ਨੇ ਤੇ ਦੋ ਨੌਜਵਾਨ ਜੋ ਕਿ ਐਕਟੀਵਾ ਤੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਦੇਰ ਰਾਤ ਸਾਡੀ ਦੁਕਾਨ ਤੇ ਹਮਲਾ ਕੀਤਾ ਗਿਆ। ਦੁਕਾਨ ਤੇ ਕੰਮ ਕਰਨ ਵਾਲੇ ਨੌਜਵਾਨ ਨੇ ਦੱਸਿਆ ਕਿ ਉਹ ਕਾਫੀ ਦੇਰ ਤੋਂ ਦੁਕਾਨ ਦੇ ਆਲੇ ਦੁਆਲੇ ਘੁੰਮ ਰਹੇ ਸਨ ਤੇ ਜਦੋਂ ਅਸੀਂ ਦੁਕਾਨ ਬੰਦ ਕਰਨ ਲੱਗੇ ਤਾਂ ਉਹਨਾਂ ਦੇ ਵੱਲੋਂ ਸਾਡੇ ਤੇ ਹਮਲਾ ਕਰ ਦਿੱਤਾ ਗਿਆ। ਦੁਕਾਨਦਾਰ ਨੇ ਕਿਹਾ ਹੈ ਕਿ ਅਸੀਂ ਉਹਨਾਂ ਨੂੰ ਨਹੀਂ ਜਾਣਦੇ, ਬਾਕੀ ਇਸ ਦੀ ਸੂਚਨਾ ਅਸੀਂ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤੀ ਹੈ। ਪੁਲਿਸ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਰਿਸ਼ਤੇ ਦੇ ਗੋਤਰ ਜੀ।
ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਭਾਜੀ, ਦੱਸੋ।
ਭਾਈ, ਦੋ ਮੁੰਡੇ ਐਕਟੀਵਾ 'ਤੇ ਇੱਥੇ ਘੁੰਮਦੇ ਫਿਰਦੇ ਪਏ ਸੀ। ਮੈਂ ਸਬਜ਼ੀ ਲੈ ਕੇ ਆਇਆ ਵੈਸੇ ਅਤੇ ਮੈਂ ਉਹਨਾਂ ਨੂੰ, ਮੈਨੂੰ ਲੱਗਣ ਨਹੀਂ ਦਿਆ ਸੀ ਕਿ ਇਹ ਕੋਈ ਤਾਰ ਦੇ ਵਿੱਚ ਹੈਗੇ ਆ।
ਹਾਂਜੀ।
ਅਤੇ ਮੈਂ ਵੈਸੇ ਮੈਂ ਕਿਹਾ, ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੂ ਕੁਮਾਰ ਨੂੰ, ਕਿ ਮੈਂ ਕਿਹਾ ਇੱਦਾਂ ਇਸ ਤਰ੍ਹਾਂ ਨਾ ਦੋ ਮੁੰਡੇ ਘੁੰਮਣ ਦੇ ਐਕਟੀਵਾ 'ਤੇ। ਅਤੇ ਮੈਂ ਕਿਹਾ ਚਲੋ, ਮੈਂ ਕਿਹਾ ਇੱਦਾਂ ਨਾ ਉਹ ਸ਼ਾਇਦ ਮੈਨੂੰ ਲੱਗਦਾ ਕੋਈ ਤਾਰ ਦੇ ਵਿੱਚ ਹੈਗੇ ਆ।
ਹੂੰ
ਅਤੇ ਮੈਂ ਕਿਹਾ ਸ਼ਾਇਦ ਮੈਂ ਲੋਕ ਕਰ ਲਈਏ ਆਪਾਂ।
ਹੂੰ
ਉਹ ਕਹਿੰਦੇ ਲੋਕ ਕਰ ਲਓ। ਮੈਂ ਲੋਕ ਕੀਤਾ ਹੀ ਆ, ਨਾਲੇ 2 ਮਿੰਟ ਬੈਠਾ ਹੀ ਆ ਅਤੇ ਨਾਲ ਹੀ ਇੱਟਾਂ ਚੱਲ ਪਿਆ ਮੇਰੇ।
ਕੋਈ ਬੰਦੇ ਦੀ ਪਛਾਣ ਹੋਈ ਹੈ? ਕੋਈ ਬੰਦੇ ਸੀ?
ਨਾ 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 ਨਾ, ਇੱਦਾਂ ਦੀ ਕੋਈ
ਕੋਈ ਤੁਹਾਡੀ ਪੁਰਾਣੀ ਰੰਜਿਸ਼ ਵਗੈਰਾ ਕਿਸੇ ਨਾਲ ਹੋਵੇ, ਪਤਾ ਕੁਛ?
ਨਹੀਂ। ਅੱਜ ਤੱਕ ਤਾਂ ਆਪਾਂ ਜਿੰਨਾ ਵੀ ਕੰਮ ਕੀਤਾ, ਚੁੱਪ ਚਪੀਤੇ ਕੰਮ ਕਰਦੇ, ਨਾਲ ਘਰੇ ਚੱਲ ਜਾਂਦੇ, ਰੋਟੀ ਪਾਣੀ ਖਾ।
ਤੁਹਾਡਾ ਕੰਮ ਕਾਹਦਾ ਹੈਗਾ ਜੀ?
ਸਲੂਨ ਦਾ ਜੀ ਆਪਣਾ ਕੰਮ।
ਇਹ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ?
ਆਪਣੇ ਵਿਜੇ ਨਗਰ ਹੈਗੇ ਆ, amritsar.
ਮੌਕੇ ਤੇ ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ।
ਕੋਈ ਪੁਲਿਸ ਅਫਸਰ ਆਇਆ ਕੋਈ ਜਾਂਚ ਦੇ?
ਹੁਣੇ ਵਿਜੇ ਨਗਰ ਟੰਡਾ ਨਗਰ ਚੌਂਕ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ, 5 ਨੰਬਰ ਗਲੀ ਦੇ ਲਾਗੇ।
ਹਾਂਜੀ। ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਮੌਕੇ 'ਤੇ ਆਈ ਹੈ, ਵੀਡੀਓ ਬਣਾ ਕੇ ਚੱਲ ਗਏ ਆ। ਉਹ ਕਹਿੰਦੇ ਰਿਪੋਰਟ ਕਰ ਦਿਓ, ਹੁਣੇ ਰਿਪੋਰਟ ਲਿਖਾਉਣ ਗਏ ਆ ਮਾਲਕ।
ਹੁਣ ਠੀਕ, ਹੁਣ ਕੀ ਮੰਗ ਕੀ ਕਰਦੇ ਜੀ ਜਿਹੜੇ ਬੰਦੇ ਨੇ?
ਸਾਨੂੰ ਸਿਰਫ ਇਹ ਹੈ ਕਿ ਸਾਨੂੰ ਸਾਬਿਤ ਕਰੇ ਕਿ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀਜ਼ ਕੀਤੀ ਹੈ।
ਠੀਕ, ਕਿੰਨੀ ਕੁ ਉਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਛ?
ਸਰ, ਇੱਦਾਂ ਕੋਈ ਹੈ ਨਹੀਂ, ਥੋੜ੍ਹੇ ਹੈ ਮੈਂ ਕਿ ਹੈਲਦੀ ਸੀ, ਮੋਟੇ ਜਵਾਨ ਸੀ।
ਕਿ ਬੰਦੇ ਇਹ?
ਆਪਣੇ ਹੈਲਦੀ ਬੰਦੇ ਐਕਟੀਵਾ 'ਤੇ ਹੈਗੇ, ਵਾਈਟ ਐਕਟੀਵਾ 'ਤੇ। ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਹੋਈ ਸੀ ਕਿ ਪਤਾ ਨਾ ਲੱਗੇ ਨਾ ਕਿ ਕੌਣ ਆ।
ਠੀਕ। ਕੋਈ ਲਾਗੇ ਸ਼ਾਗੇ ਕੋਈ ਕੈਮਰਾ ਵਗੈਰਾ ਲੱਗਾ ਕੋਈ?
ਕੈਮਰਾ ਦੋ ਤਿੰਨ ਇੱਧਰ ਸ਼ਾਇਦ ਲੱਗੇ ਹੋਣੇ ਆ, ਗਲੀ ਦੇ ਅੱਗੇ ਦੋ ਤਿੰਨ ਗਲੀਆਂ ਹੈਗੀਆਂ, ਉਹਨਾਂ ਲਾਗੇ ਕੈਮਰੇ ਲੱਗੇ ਹੋਏ ਵੈਸੇ।
ਓਕੇ।